ਵੱਡੀ ਖਬਰ ਸਾਹਮਣੇ ਆ ਰਹੀ ਹੈ, ਟਿਊਸ਼ਨ ਜਾ ਰਹੀ 3 ਸਾਲਾਂ ਬੱਚੀ ਦੇ ਗੋਲੀ ਵੱਜੀ ਹੈ। ਜਾਣਕਾਰੀ ਅਨੁਸਾਰ ਬੱਚੀ ਘਰ ਤੋਂ ਟਿਊਸ਼ਨ ਜਾ ਰਹੀ ਸੀ, ਜਦੋਂ ਅਚਾਨਕ ਬੱਚੀ ਦੇ ਗੋਲੀ ਵੱਜ ਜਾਂਦੀ ਹੈ। ਬੱਚੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। 3, 3.5 ਸਾਲ ਦੀ ਇਹ ਮਾਸੂਮ ਬੱਚੀ ਹੈ, ਜਿਸ ਦੀ ਤਸਵੀਰ ਤੁਸੀਂ ਟੀਵੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਜੋ ਟਿਊਸ਼ਨ ਜਾ ਰਹੀ ਸੀ ਤੇ ਅਚਾਨਕ ਉਸ ਤੇ ਗੋਲੀ ਵੱਜ ਜਾਂਦੀ ਹੈ। ਅਣਪਛਾਤੇ ਵੱਲੋਂ ਫਾਇਰ ਕੱਢੇ ਗਏ ਅਤੇ ਇਸ ਦੌਰਾਨ ਬੱਚੀ ਦੇ ਗੋਲੀ ਵੱਜ ਗਈ ਹੈ। ਅੰਮ੍ਰਿਤਸਰ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ। 3.5 ਸਾਲਾਂ ਬੱਚੀ ਦੀ ਤਸਵੀਰ ਤੁਹਾਨੂੰ ਟੀਵੀ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਜੋ ਇਸ ਵਕਤ ਹਸਪਤਾਲ ਦੇ ਵਿੱਚ ਦਾਖਲ ਹੈ। ਬੱਚੀ ਦੇ ਲੱਤ ਦੇ ਵਿੱਚੋਂ ਅਚਾਨਕ ਖੂਨ ਨਿਕਲਣ ਲੱਗ ਗਿਆ। ਮਾਪਿਆਂ ਨੂੰ ਸਮਝ ਹੀ ਨਹੀਂ ਆਈ ਕਿ ਆਖਿਰਕਾਰ ਹੋਇਆ ਕੀ ਹੈ, ਕਿਉਂਕਿ ਪਹਿਲਾਂ ਪਟਾਕੇ ਚੱਲਣ ਦੀ ਆਵਾਜ਼ ਆਈ, ਜਿਸ ਕਰਕੇ ਉਹਨਾਂ ਨੂੰ ਸਮਝ ਨਹੀਂ ਲੱਗਾ ਕਿ ਆਖਿਰਕਾਰ ਬੱਚੀ ਦੇ ਨਾਲ ਹੋਇਆ ਕੀ ਹੈ ਤੇ ਬੱਚੀ ਜੋ ਹੈ ਉਹ ਖੂਨ ਦੇ ਨਾਲ ਲਥਪਥ ਹੁੰਦੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਅੰਮ੍ਰਿਤਸਰ ਦੇ ਵਿੱਚ ਹੁਣ ਲਗਾਤਾਰ ਹੀ ਕ੍ਰਾਈਮ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਕ੍ਰਾਈਮ ਕਰਨ ਵਾਲੇ ਪੁਲਿਸ ਦੇ ਡਰ ਤੋਂ ਬਿਨਾਂ ਹੀ ਕ੍ਰਾਈਮ ਦੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਬੱਚੀ ਦੇ ਪਿਤਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹ ਆਪਣੀ ਬੇਟੀ ਵਿਰਦੀ ਨੂੰ ਲੈ ਕੇ ਟਿਊਸ਼ਨ ਤੇ ਜਾ ਰਹੇ ਸਨ ਤਾਂ ਇਸ ਦੌਰਾਨ ਪਟਾਕੇ ਦੀ ਆਵਾਜ਼ ਆਈ ਅਤੇ ਉਹਨਾਂ ਦੀ ਬੱਚੀ ਦੇ ਲੱਤ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ।
ਆਕਾਸ਼ ਸਾਈਕਲ।
ਕੀ ਹੋਇਆ ਕੀ ਜੀ ਅੱਜ?
ਭਾਜੀ, ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ। ਗਲੀ ਨੰਬਰ 10 ਫਤਿਹ ਸਿੰਘ ਕਲੋਨੀ ਹੀ ਰਹਿੰਦੇ ਹਾਂ, ਉੱਥੇ ਹੀ ਉਹ ਟਿਊਸ਼ਨ ਪੜ੍ਹਦੀ ਹੈ। 5 ਵਜੇ ਦਾ ਟਾਈਮ ਸੀ, ਮੇਰੇ ਨਾਲ ਜਾ ਰਹੀ ਹੈ, ਇੱਕਦਮ ਉਹਦੇ ਬੁਲੇਟ ਵੱਜਦੀ ਹੈ, ਸਮਝ ਨਹੀਂ ਆਉਂਦੀ, ਪਟਾਕੇ ਦੀ ਆਵਾਜ਼ ਆਉਂਦੀ ਜਿੱਦਾਂ ਹੈ ਨਾ ਚੱਲੀ ਤੇ ਉਹਦੀ ਲੱਤ 'ਤੇ ਵੱਜਦੀ ਹੈ। ਔਰ ਮੇਰੇ ਇਹ ਚੀਜ਼ 'ਚ ਧਿਆਨ 'ਚ ਆਉਂਦਾ ਹੀ ਨਹੀਂ ਕਿ ਕੀ ਵਜ੍ਹਾ। ਮੈਨੂੰ ਲੱਗਾ ਡਿੱਗ ਗਿਆ ਬੱਚਾ, ਸ਼ਾਇਦ ਉਹਦੇ ਵੱਟਾ ਵੱਜ ਗਿਆ, ਖੂਨ ਨਿਕਲ ਆਇਆ ਤੇ ਮੈਂ ਉਹਨੂੰ ਘਰ ਲੈ ਕੇ ਜਾਂਦਾ। ਉੱਥੇ ਘਰ ਜਾ ਕੇ ਖੂਨ ਉਹਦਾ ਬੰਦ ਬੰਦ ਕਰਨ ਦੇ ਕਰਦੇ ਨਾਲ ਹੀ ਫਿਰ ਇਹ ਕਲੀਨਿਕ ਲਾਏ ਨੇ ਉਹਨੂੰ। ਉੱਥੇ ਉਹਨਾਂ ਨੇ ਡਰੈਸਿੰਗ ਕਰਤੀ ਹੈ ਜਿੱਥੇ ਗੋਲੀ ਵੱਜਦੀ ਹੈ, ਹੈ ਨਾ। ਉਸ ਤੋਂ ਬਾਅਦ ਇੱਥੇ ਲੈ ਕੇ ਆਏ, ਇੱਥੇ ਆ ਕੇ ਇਹਨਾਂ ਨੇ ਐਕਸਰਾ ਵਗੈਰਾ ਕੀਤਾ ਹੈ ਤੇ ਉੱਥੇ ਉਹਨਾਂ ਨੇ ਕਿਹਾ ਕਿ ਕੁਝ ਵੜਿਆ ਇਹਦੇ ਅੰਦਰ ਤੇ ਉਹਨਾਂ ਨੇ ਕਿਹਾ ਆਪਰੇਟ ਹੋਣਾ। ਫਿਰ ਜਲਦੀ ਨਾਲ ਉਹਨਾਂ ਨੇ ਆਪਰੇਟ ਕੀਤਾ, ਆਪਰੇਟ ਹੋਣਾ ਹੀ ਹੈ ਤੇ ਹੁਣ ਪਤਾ ਲੱਗ ਰਿਹਾ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਵਿੱਚੋਂ ਤੇ ਗੋਲੀ ਚੱਲੀ ਇਹਦਾ ਮਤਲਬ।
ਕੀ ਜਦੋਂ ਆਵਾਜ਼ ਆਈ ਸੀ, ਗਲੀ ਦੇ ਵਿੱਚ ਕੋਈ ਬੰਦਾ ਤੁਹਾਨੂੰ ਬਾਹਰ ਦਿਖਿਆ ਜਾਂ ਜਿਸ ਤੇ ਕਿਸੇ ਦੇ ਵੱਲੋਂ ਗੋਲੀ ਚੱਲੀ ਹੋਵੇ?
ਨਹੀਂ, ਮੇਰਾ ਕੋਈ ਨਹੀਂ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ, ਧਿਆਨ ਵੀ ਮੇਰਾ ਬੱਚੇ ਵੱਲ ਹੈ, ਮੈਂ ਆਲੇ ਦੁਆਲੇ ਕਿਸੇ ਵੱਲ ਵੇਖਿਆ ਨਹੀਂ। ਉਹ ਜਦੋਂ ਇੱਕਦਮ ਉਹਦੇ ਸੱਟ ਵੱਜੀ, ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ, ਮੈਂ ਉਹਨੂੰ ਚੱਕ ਕੇ ਭੱਜਿਆ।
ਕੈਮਰੇ, ਕੋਈ ਸੀਸੀਟੀਵੀ ਕੈਮਰੇ ਲੱਗੇ ਨੇ ਗਲੀ 'ਚ?
ਸੀਸੀਟੀਵੀ ਕੈਮਰਾ ਦੇਖਣਾ ਪਏਗਾ ਜਾ ਕੇ ਉਸ ਏਰੀਏ 'ਚ ਲੱਗਾ ਜਾਂ ਨਹੀਂ ਲੱਗਾ।
ਕਿਸ ਤਰੀਕੇ ਦੀ ਮੰਗ ਕਰਦੇ ਜੀ?
ਮੰਗ ਇਹੀ ਹੈ ਪ੍ਰਸ਼ਾਸਨ ਕੋਲ ਕਿ ਜਿਹੜੀ ਕਾਰਵਾਈ ਕੀਤੀ ਜਾਵੇ ਇਹਦੇ 'ਤੇ, ਜੋ ਵੀ ਹੈ, ਜਿੰਨੇ ਵੀ ਚਲਾਈ ਹੈ, ਜਿਹਦੇ ਕੋਲ ਵੀ ਹੈ, ਜਿੱਦਾਂ ਵੀ ਚੱਲੀ।
ਗੁੜੀਆ ਦੀ ਹਾਲਤ ਕਿਵੇਂ ਦੀ ਹੈ?
ਗੁੜੀਆ ਹੁਣ ਹੈ ਉੱਤੇ, ਉਹਦਾ ਆਪਰੇਟ ਹੋਇਆ, ਮਤਲਬ ਠੀਕ ਹੈ ਥੋੜ੍ਹਾ। ਹਾਂਜੀ।
ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ 3.5 ਸਾਲ ਦੀ ਬੱਚੀ ਦੀ ਲੱਤ ਤੇ ਗੋਲੀ ਵੱਜਣ ਦਾ ਇਹ ਮਾਮਲਾ ਹੈ। ਜਦੋਂ ਇਹ ਘਟਨਾ ਵਾਪਰੀ ਅਤੇ ਪਰਿਵਾਰ ਨੂੰ ਵੀ ਨਹੀਂ ਪਤਾ ਚੱਲਿਆ ਕਿ ਬੱਚੀ ਦੀ ਲੱਤ ਤੇ ਗੋਲੀ ਵੱਜੀ ਹੈ। ਹਸਪਤਾਲ ਦੇ ਵਿੱਚ ਜਦੋਂ ਐਕਸਰਾ ਕਰਵਾਇਆ ਗਿਆ, ਉਸ ਦੇ ਵਿੱਚ ਸਾਹਮਣੇ ਆਇਆ ਕਿ ਬੱਚੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ।
ਇੱਕ ਨਾ ਗਲੀ ਨੰਬਰ 10 ਜੀ, ਆਕਾਸ਼ ਆਪਣੀ ਬੇਟੀ ਨੂੰ, ਉਹਨਾਂ ਦੀ ਕੋਈ ਬੇਟੀ 3.5 ਸਾਲ ਦੀ ਆ, ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਊਸ਼ਨ ਤੇ ਛੱਡਣ ਜਾ ਰਿਹਾ ਸੀਗਾ ਜੀ। ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟਾਈਪ ਤੇ ਮੇਰੀ ਬੇਟੀ ਥੱਲੇ ਡਿੱਗੀ।
ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਿਆ ਕਿਤੇ ਮੇਰੀ ਬੇਟੀ ਦੀ ਹੱਡੀ ਕਰੈਕ ਹੋ ਗਈ, ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ। 5, 6, 7, ਹੁਣ 7:45 ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਹੈ।
ਹਾਲਾਤ ਕਿਹੋ ਜਿਹੇ ਬੇਟੀ ਦੇ? ਗੋਲੀ ਕੱਢ ਦਿੱਤੀ ਗਈ?
ਬੇਟੀ ਦੇ ਹਾਲਾਤ ਠੀਕ ਹੈ ਜੀ, ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ।
ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ?
ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ, 3-4 ਘੰਟੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਹੈ ਜਾਂ ਗੋਲੀ ਵੱਜੀ ਹੈ। ਉਹ ਕਹਿੰਦੇ ਸਾਡੀ ਬੇਟੀ ਦੀ ਡਿੱਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ। ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ, ਡਾਕਟਰ ਨੇ ਐਕਸਰਾ ਕੀਤਾ ਤੇ ਉਹਦੇ ਵਿੱਚ ਗੋਲੀ ਆਈ।
ਇਲਾਕੇ 'ਚ ਟੀਮਾਂ ਭੇਜੀਆਂ ਜੀ?
ਹਾਲਾਤ ਕਿਵੇਂ ਹਾਲਾਤ
ਇਲਾਕੇ 'ਚ ਤੇ ਹੁਣ ਆਏ ਆ ਜੀ, ਹੁਣ ਭੇਜਾਂਗੇ ਟੀਮਾਂ, ਦੇਖਾਂ ਭੇਜਾਂਗੇ, ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਗਲੀ ਨੰਬਰ 10 ਨੂੰ ਸਰਚ ਕਰਾਂਗੇ।
ਕਿਸ ਤਰੀਕੇ ਦੀ ਕਾਰਵਾਈ ਹੋਏਗੀ ਜੀ ਇਸ ਮਾਮਲੇ 'ਚ?
ਦੇਖੋ, ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ, ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ।
ਕਿਵੇਂ ਦੇਖਦੇ ਹੋ ਹਾਲਾਤ? ਅੱਜ ਕੱਲ੍ਹ ਬੱਚੇ ਸੇਫ ਨਹੀਂ ਹੈਗੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ। ਤੇ ਦੇਖੋ, ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਹੈ, ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ 4 ਘੰਟੇ ਉਹਨੇ ਟ੍ਰੀਟਮੈਂਟ ਦੌਰਾਨ ਹੀ ਕੱਢ ਦਿੱਤੇ ਆ। ਵੀ ਜੋ ਵੀ ਹੈ ਮਾੜੀ ਗੱਲ ਆ, ਪਰ ਪੁਲਿਸ ਆਪਣੀ ਕਾਰਵਾਈ ਕਰੇਗੀ।
ਹੁਣ ਫੜੇ ਜਾਣਗੇ ਛੇਤੀ ਛੇਤੀ?
ਬਿਲਕੁਲ ਫੜੇ ਜਾਣਗੇ ਜੀ, ਕਿਉਂ ਨਹੀਂ ਫੜੇ ਜਾਣਗੇ।
ਫਿਲਹਾਲ ਡਾਕਟਰਾਂ ਦਾ ਕਹਿਣਾ ਹੈ ਕਿ ਬੱਚੀ ਖਤਰੇ ਤੋਂ ਬਾਹਰ ਹੈ ਅਤੇ ਬੱਚੀ ਦਾ ਇਲਾਜ ਕੀਤਾ ਜਾ ਰਿਹਾ ਹੈ।
ਮੈਂ ਡਾਕਟਰ ਸ਼ੈਲਿੰਦਰ ਕੁਮਾਰ, ਬੀਡੀ ਮੈਮੋਰੀਅਲ ਹਸਪੀਟਲ ਤੋਂ। ਅੱਜ ਸ਼ਾਮ ਨੂੰ 27 ਮਈ 5:30 ਵਜੇ ਇੱਕ ਬੱਚਾ 3.5 ਸਾਲ ਦਾ, ਵਰਿਧੀ ਨਾਮ ਦੀ ਬੇਟੀ ਆਈ ਸੀ ਫਤਿਹ ਸਿੰਘ ਕਲੋਨੀ ਤੋਂ। ਉੱਥੋਂ ਉਸ ਤੇ ਘੁਟਨੇ ਤੇ ਚੋਟ ਲੱਗੀ ਸੀ। ਆਪਣੇ ਫਾਦਰ ਨਾਲ ਉਹ ਮੋਟਰਸਾਈਕਲ ਤੇ ਉਹਨੂੰ ਟਿਊਸ਼ਨ ਤੇ ਛੱਡਣ ਜਾ ਰਿਹਾ ਸੀ। ਉਹਦੇ ਘੁਟਨੇ ਤੇ ਚੋਟ ਔਰ ਪੈਰ ਤੇ ਸਵੈਲਿੰਗ ਸੀ। ਤੋ ਸਾਨੂੰ ਥੋੜ੍ਹਾ ਸ਼ੱਕ ਸੀਗਾ ਵੀ ਸਵੈਲਿੰਗ ਜਿਸ ਤਰ੍ਹਾਂ ਦੀ ਹੈ, ਇਹ ਕੋਈ ਬੋਨੀ ਇੰਜਰੀ ਨਾ ਹੋਵੇ, ਫ੍ਰੈਕਚਰ ਨਾ ਹੋਵੇ। ਤੋ ਕੁਝ ਦੱਸ ਨਹੀਂ ਪਾ ਰਹੇ ਸੀ ਵੀ ਕੀ ਹੋਇਆ। ਉਹ ਕਹਿੰਦੇ ਅਚਾਨਕ ਹੀ ਬੱਚਾ ਬਸ ਗਿਰ ਗਿਆ ਤੇ ਮੁੜ ਕੇ ਉੱਠਿਆ ਨਹੀਂ ਗਿਆ ਉਹਦੇ ਕੋਲ। ਤੋ ਅਸੀਂ ਫਿਰ ਉਹਦਾ ਐਕਸਰੇ ਕਰਵਾਇਆ ਤੇ ਉਹਦੇ ਜਿਹੜੀ ਸੱਜੀ ਲੱਤ ਹੈ, ਉਹਦੇ ਵਿਚਕਾਰ ਕਰਕੇ ਇੱਕ ਫੋਰਨ ਬੋਡੀ ਸਾਨੂੰ ਨਜ਼ਰ ਆਈ। ਫਿਰ ਅਸੀਂ ਉਹਨੂੰ ਲੋਕਲ ਐਨਸਥੀਸੀਆ ਦੇ ਕੇ ਫੋਰਨ ਬੋਡੀ ਰਿਮੂਵ ਕਰਨ ਵਾਸਤੇ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚ ਇੱਕ ਬੁਲੇਟ ਸੀ। ਸੋ ਔਰ ਉਹ ਬੁਲੇਟ ਨੂੰ ਕੱਢ ਕੇ ਅਸੀਂ ਪੁਲਿਸ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਬਾਕੀ ਉਹਦੇ ਸਟਿਚ ਕਰਤੇ, ਐਂਟੀਬਾਇਓਟਿਕ ਵਗੈਰਾ ਸ਼ੁਰੂ ਕਰਤਾ। ਬੱਚਾ ਜੇਰੇ ਇਲਾਜ ਹੈ, ਸਾਡੇ ਕੋਲ ਦਾਖਲ ਹੈ ਔਰ ਉਹਨੂੰ ਅਸੀਂ ਉਮੀਦ ਰੱਖਦੇ ਹਾਂ ਵੀ 5 ਕੁ ਦਿਨਾਂ 'ਚ ਠੀਕ ਹੋ ਜਾਏਗੀ। ਬਟ ਉਹਦਾ ਸੀਟੀ ਸਕੈਨ ਘੁਟਨੇ ਦਾ, ਜਿੱਥੋਂ ਦੀ ਇੰਜਰੀ ਗਈ ਹੈ, ਐਂਟਰੀ ਵੂੰਡ ਹੈ ਔਰ ਜਿੱਥੇ ਜਾ ਕੇ ਉਹ ਸਟੇਸ਼ਨਰੀ ਹੋਇਆ, ਇਸ ਦੌਰਾਨ ਉਹ ਟਰੈਕ ਨੂੰ ਰਿਪੀਟ ਉਹਦਾ ਫੋਲੋ ਕਰਨ ਵਾਸਤੇ ਸਾਨੂੰ ਉਹਦਾ ਸੀਟੀ ਸਕੈਨ ਕਰਵਾਉਣਾ ਪਏਗਾ। ਵੀ ਇਹ ਮਤਲਬ ਬੱਚੇ ਦਾ ਬੜਾ ਬਚਾਅ ਹੋ ਗਿਆ ਵੀ ਉਹਦੀ ਲੱਤ ਤੇ ਲੱਗੀ ਹੈ ਬੁਲੇਟ। ਅਗਰ ਛੋਟੇ ਸੇ ਬੱਚੇ ਦੇ ਅਗਰ ਕਿਤੇ ਹੋਰ ਅੰਗ ਤੇ ਲੱਗ ਜਾਂਦੀ ਤਾਂ it would have been a fatal accident. Thank you very much.
ਤਾਂ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ ਅਤੇ ਹੁਣ 3 ਸਾਲਾਂ ਬੱਚੀ ਦੇ ਗੋਲੀ ਵੱਜੀ ਹੈ, ਜੋ ਕਿ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਤੇ ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ। Live Punjabi TV ਦੇ ਲਈ ਮਾਨਵ ਦੀ ਰਿਪੋਰਟ।